ਕਾਂਗਰਸ ਛੱਡਣ ਨੂੰ ਲੈ ਕੇ Navjot Singh Sidhu ਨੇ ਵੱਡਾ ਐਲਾਨ ਕਰ ਦਿੱਤਾ ਹੈ। ਕਾਂਗਰਸ 'ਚ ਰਹਿਣਾ ਜਾਂ ਨਹੀਂ ਰਹਿਣਾ, ਇਸ ਬਾਰੇ Navjot Singh Sidhu ਨੇ ਸਥਿਤੀਆਂ ਨੂੰ ਸਪਸ਼ਟ ਕਰ ਦਿੱਤਾ ਹੈ। ਲੰਬਾ ਸਮਾਂ ਹੋ ਚੱਲਿਆ Navjot Singh Sidhu ਦੀ ਸਿਆਸਤ ਸ਼ਸ਼ੋਪੰਜ 'ਚ ਹੈ, ਪਰ ਆਖਿਰਕਾਰ Navjot Singh Sidhu ਨੇ ਹੁਣ ਕੁਝ ਚੀਜ਼ਾਂ ਨੂੰ ਸਾਫ਼ ਕੀਤਾ ਹੈ। ਕਿਹੜੀਆਂ ਚੀਜ਼ਾਂ ਨੂੰ ਸਾਫ਼ ਕੀਤਾ ਹੈ? ਕਿ ਉਹ ਕਾਂਗਰਸ 'ਚ ਬਣੇ ਰਹਿਣਗੇ ਜਾਂ ਕਾਂਗਰਸ ਛੱਡ ਜਾਣਗੇ। ਆਪਣੀ ਧਰਮ ਪਤਨੀ ਦੀ ਬੀਜੇਪੀ ਦੇ ਆਗੂਆਂ ਨਾਲ ਹੋਈਆਂ ਮੀਟਿੰਗਾਂ ਬਾਰੇ ਵੀ ਸਿੱਧੂ ਨੇ ਖੁੱਲ੍ਹ ਕੇ ਬੋਲਿਆ। ਇਹਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। Navjot Singh Sidhu ਇਸ ਸਮੇਂ ਪੰਜਾਬ ਦੀ ਸਿਆਸਤ ਦੇ ਅੰਦਰ ਇੱਕ ਬੁਝਾਰਤ ਬਣੇ ਹੋਏ ਹੈ। ਇਸ ਬੁਝਾਰਤ ਨੂੰ ਬੁੱਝਣ ਦੇ ਲਈ ਵੱਡੇ ਵੱਡੇ ਸਿਆਸੀ ਮਾਹਰ, ਸਿਆਸੀ ਪੰਡਤ ਤੇ ਪੱਤਰਕਾਰ ਭਰਾ ਮੇਰੇ ਭੈਣ ਭਰਾ ਜਿਹੜੇ ਆ ਉਹ ਜ਼ੋਰ ਲਾ ਰਹੇ ਨੇ, ਪਰ ਤਾਣੀ ਕਿਸੇ ਤੋਂ ਫੜੀ ਨਹੀਂ ਜਾ ਰਹੀ। ਪਰ ਅਖੀਰ ਤੇ ਆਖਿਰਕਾਰ Navjot Singh Sidhu ਸਾਡੀਆਂ ਸਾਰਿਆਂ ਦੀਆਂ ਦੁਵਿਧਾਵਾਂ ਨੂੰ ਦੂਰ ਕਰਨ ਦੇ ਲਈ ਆਪ ਹੀ ਮੈਦਾਨ 'ਚ ਆਏ ਨੇ। ਸਭ ਤੋਂ ਵੱਡਾ ਸਵਾਲ ਇਹ ਹੈ ਕਿ Navjot Singh Sidhu ਕਾਂਗਰਸ ਛੱਡਣਗੇ ਜਾਂ ਕਾਂਗਰਸ 'ਚ ਹੀ ਰਹਿਣਗੇ? ਕੀ ਉਹ ਕਾਂਗਰਸ ਛੱਡ ਰਹੇ ਨੇ? ਜਿਸ ਪ੍ਰਕਾਰ ਉਹਨਾਂ ਦੀ ਧਰਮ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਦੀਆਂ ਮੁਲਾਕਾਤਾਂ ਬੀਜੇਪੀ ਦੇ ਸੀਨੀਅਰ ਆਗੂ ਨਾਲ ਹੋਈਆਂ, ਅੰਮ੍ਰਿਤਸਰ ਦੇ ਵਿੱਚ ਇਸ ਮੀਟਿੰਗ ਦੀ ਚਰਚਾ ਨੇ ਹੋਈ ਮੀਟਿੰਗ ਦੇ ਮੀਟਿੰਗ ਨੇ ਚਰਚਾ ਪੂਰੇ ਪੰਜਾਬ 'ਚ ਛੇੜਤੀ। ਅਚਾਨਕ ਮੀਟਿੰਗ ਹੋਈ। ਤਰਨਜੀਤ ਸਿੰਘ ਸੰਧੂ ਜਿਹੜੇ ਕਿ ਸਵਰਗਵਾਸੀ ਤੇਜਾ ਸਿੰਘ ਸਮੁੰਦਰੀ ਦੇ ਪੋਤਰੇ ਨੇ, ਉਹਨਾਂ ਦੇ ਨਾਲ ਬੀਜੇਪੀ ਦੇ ਉਮੀਦਵਾਰ ਵੀ ਰਹੇ। ਇਸ ਸਮੇਂ ਬੀਜੇਪੀ ਪੰਜਾਬ ਦੇ ਅਹਿਮ ਉਮੀਦਵਾਰ ਆਗੂ ਨੇਗੇ ਉਹ, ਤਾਂ ਉਹਨਾਂ ਦੇ ਨਾਲ ਮੀਟਿੰਗ ਨੇ ਕਾਫੀ ਤਰ੍ਹਾਂ ਦੀਆਂ ਚੀਜ਼ਾਂ ਨੂੰ ਹੁਲਾਰਾ ਦੇ ਦਿੱਤਾ। ਇਸ ਦਰਮਿਆਨ Navjot Singh Sidhu ਨੇ ਬੀਤੀ ਕੱਲ੍ਹ ਇੱਕ ਨਿੱਜੀ ਚੈਨਲ ਦੇ ਨਾਲ ਗੱਲਬਾਤ ਕਰਦਿਆਂ ਇੰਟਰਵਿਊ ਦੇ ਦੌਰਾਨ ਇਸ ਗੱਲ ਬਾਰੇ ਖੁੱਲ੍ਹ ਕੇ ਗੱਲ ਕੀਤੀ ਹੈ ਕਿ ਉਹ ਕਾਂਗਰਸ ਛੱਡ ਰਹੇ ਨੇ। ਜਦੋਂ ਇਹ ਸਵਾਲ ਹੋਇਆ ਤਾਂ ਉਹਨਾਂ ਨੇ ਜਵਾਬ ਦਿੱਤਾ ਕਿ ਉਹ ਅੱਜ ਵੀ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਨੂੰ ਸਮਰਪਿਤ ਨੇ ਤੇ ਉਹਨਾਂ ਨੂੰ ਸਮਰਪਿਤ ਰਹਿਣਗੇ। ਉਹਨਾਂ ਨੇ ਇਹ ਵੀ ਗੱਲ ਮੰਨੀ ਕਿ ਮੇਰੀ ਪਤਨੀ ਮਿਲੇ ਸੀਗੇ ਬੀਜੇਪੀ ਆਗੂਆਂ ਨੂੰ, ਪਰ ਉਹਨਾਂ ਨੇ ਕਿਹਾ ਕਿ ਮੈਂ ਅੱਜ ਵੀ ਤੇ ਕੱਲ੍ਹ ਵੀ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਲਈ ਸਮਰਪਿਤ ਸੀ, ਸਮਰਪਿਤ ਹਾਂ ਤੇ ਸਮਰਪਿਤ ਰਹਾਂਗਾ। ਉਹਨਾਂ ਇੱਥੇ ਇੱਕ ਗੱਲ ਦਾ ਜਿਹੜਾ ਜ਼ਿਕਰ ਕੀਤਾ ਕਿ ਉਹਨਾਂ ਦੇ ਮਾਤਾ ਉਹਨਾਂ ਨੂੰ ਕਹਿੰਦੇ ਸੀ ਕਿ ਜਿਹੜਾ ਬੰਦਾ ਇੱਕ ਥਾਂ ਤੇ ਖੜਿਆ ਰਹਿੰਦਾ ਹੈ, ਜਿਹੜਾ ਬੰਦਾ ਇੱਕ ਗੱਲ ਆਪਣੀ ਕਹੀ ਗੱਲ ਤੇ ਖੜਿਆ ਰਹਿੰਦਾ ਤਾਂ ਉਹੀ ਜਿਹੜਾ ਵੱਡਾ ਹੁੰਦਾ ਹੈ। ਇਹ ਗੱਲ ਸਾਫ਼ ਕਰਤੀ Navjot Singh Sidhu ਨੇ ਕਿ ਉਹ ਕਾਂਗਰਸ ਫਿਲਹਾਲ ਤਾਂ ਨਹੀਂ ਛੱਡ ਰਹੇ। ਹਾਂ, ਇਹ ਹੋ ਸਕਦਾ ਹੈ ਕਿ ਕਾਂਗਰਸ ਦੀਆਂ ਐਕਟੀਵਿਟੀਆਂ ਤੋਂ ਦੂਰ ਰਹਿਣ, ਉਹਨਾਂ 'ਚ ਸ਼ਾਮਲ ਨਾ ਹੋਣ, ਐਕਟਿਵ ਪੋਲਿਟਿਕਸ ਦਾ ਹਿੱਸਾ ਨਾ ਬਣਨ, ਪਰ Navjot Singh Sidhu ਆਖਰ ਕਾਂਗਰਸ 'ਚ ਹੀ ਰਹਿਣਗੇ, ਕਿਉਂਕਿ ਉਹਨਾਂ ਨੇ ਕਿਹਾ ਕਿ ਉਹ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਨੂੰ ਸਮਰਪਿਤ ਨੇ। ਇਹ ਗੱਲ ਹੁਣ ਸਪਸ਼ਟ ਹੋ ਚੁੱਕੀ ਹੈ। ਹਾਂ, ਉਹਨਾਂ ਦਾ ਪਰਿਵਾਰ ਇੱਧਰ ਉੱਧਰ ਚਲੇ ਜਾਂਦਾ, ਉਹਦੇ ਬਾਰੇ ਕੀ ਕਹਿ ਸਕਦੇ ਹਾਂ, ਪਰ ਉਹਦੀ ਵੀ ਚਾਂਸ ਬਹੁਤ ਘੱਟ ਨੇ। Navjot Singh Sidhu ਬਹੁਤ ਲੰਬੇ ਸਮੇਂ ਬਾਅਦ ਖੁੱਲ੍ਹ ਕੇ ਸਿਆਸਤ ਬਾਰੇ ਗੱਲ ਕਰਦੇ ਨਜ਼ਰ ਆਏ ਬੀਤੀ ਕੱਲ੍ਹ। ਮੁੱਖ ਮੰਤਰੀ ਬਣਨ ਨੂੰ ਲੈ ਕੇ ਵੀ ਉਹਨਾਂ ਨੂੰ ਸਵਾਲ ਹੋਇਆ। ਉਹਨਾਂ ਨੇ ਕਿਹਾ ਕਿ ਜਿਹਨੇ ਮੁੱਖ ਮੰਤਰੀ ਦਾ ਸੁਪਨਾ ਪਾਲਿਆ ਉਹ ਬਰਬਾਦ ਹੋ ਗਿਆ, ਉਹ ਲੱਭਦਾ ਨਹੀਂ। ਕਹਿੰਦਾ ਮੈਂ ਮੁੱਖ ਯਾਨੀ ਕਿ ਇਹ ਵੀ ਗੱਲ ਸਾਫ਼ ਕਰਤੀ ਕਿ ਉਹ ਮੁੱਖ ਮੰਤਰੀ ਬਣਨਾ ਚਾਹੁੰਦੇ ਨੇ ਜਾਂ ਨਹੀਂ ਚਾਹੁੰਦੇ। ਇਹ ਵੀ ਗੱਲ ਇੱਕ ਬਰਾਬਰ ਜਿਹੜੀ ਹੈ ਉਹ ਸਾਫ਼ ਹੁੰਦੀ ਨਜ਼ਰ ਆਉਂਦੀ ਹੈ ਤੇ ਡਿਟੇਲ ਤੁਹਾਨੂੰ ਅੱਗੇ ਜਾ ਕੇ ਦੇਵਾਂਗੇ। ਬਾਕੀ ਤੁਹਾਨੂੰ ਕੀ ਲੱਗਦਾ, ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦਿਓ।